ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਪਾਂ ਖੜੇ ਆ ਬਾਈ ਜੀ ਫਿਰੋਜ਼ਪੁਰ ਸ਼ਹਿਰ ਸੰਧੂ ਮੋਟਰ ਤੇ, ਤੇ ਲੱਖਾ ਵੀਰਾ ਆਪਣੇ ਨਾਲ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਨੇ?
ਸਭ ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਵੀਰੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਲਗਭਗ ਸਾਰੀ ਤੋਹਫੇ ਵਰਗੀਆਂ ਗੱਡੀਆਂ ਦੇਣੀਆਂ ਨੇ। ਗੱਡੀਆਂ ਦਿਖਾ ਦੇ ਮਿੱਤਰਾ। ਸਵਿਫਟ ਵਾਲੇ ਵੀਰਾਂ ਨੂੰ ਸਵਿਫਟਾਂ ਵੀ ਮਿਲ ਜਾਣਗੀਆਂ, ਡਿਜ਼ਾਇਰ ਵੀ ਮਿਲ ਜੂ, ਆਈ ਟਵੰਟੀ ਵੀ ਮਿਲ ਜੂ, ਸਕਾਰਪੀਓ ਵੀ ਮਿਲ ਜੂ, ਥਾਰ ਦਾ ਜੋੜਾ ਵੀ ਮਿਲ ਜੂ ਤੇ ਵੈਨਿਊ ਵੀ ਮਿਲ ਜੂ, ਕਰੇਟਾ ਦਾ ਜੋੜਾ ਵੀ ਮਿਲ ਜੂਗਾ।
ਹਾਂਜੀ ਹਾਂਜੀ ਬਿਲਕੁਲ।
ਤੇ ਸਟਾਰਟਿੰਗ ਆਪਾਂ ਕਰਦੇ ਹਾਂ ਬਾਈ ਸਕਾਰਪੀਓ ਗੱਡੀ ਤੋਂ, ਕਿਉਂਕਿ ਇਹ ਗੱਡੀ ਦੇ ਵਿੱਚ ਬਹੁਤ ਵਧੀਆ ਮੋਡੀਫਿਕੇਸ਼ਨ ਕਰਾਈ ਹੋਈ ਆ, ਬਹੁਤ ਪੈਸਾ ਲੱਗਿਆ ਹੋਇਆ ਤੇ ਰੇਟ ਵੀ ਵਾਜਬ ਚ ਦੇ ਦੇਣੇ ਆ ਨਾ।
ਬਿਲਕੁਲ ਸਰ, ਬਿਲਕੁਲ।
ਦੱਸਿਓ ਫਿਰ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਜੀ, ਐਸ ਦਸ, ਓਨਰ ਸੈਕਿੰਡ ਹੈ।
ਹੂੰ ਠੀਕ ਹੈ।
ਨਵੀਂ, ਮਤਲਬ ਨਵੀਂ ਕਾਰ ਹੈ ਜੀ।
ਹੂੰ
ਠੀਕ ਹੈ ਜੀ, ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
ਬਿਲਕੁਲ ਨਵੀਂ ਗੱਡੀ ਹੈ ਜੀ। ਬਾਕੀ ਤੁਸੀਂ ਚੈੱਕ ਕਰ ਲਓ।
ਅਲਾਏ ਚੈੱਕ ਕਰਾ ਦੇ। ਹਾਂ, ਮਿਚਲਨ ਦੇ ਟਾਇਰ, ਬਹੁਤ ਮਹਿੰਗੇ ਟਾਇਰ ਪਏ ਹੋਏ ਨੇ ਬਾਈ ਜੀ, ਕੰਪਨੀ ਵਾਲੇ ਲਾਏ ਨੇ।
ਮਿਚਲਨ ਦੇ ਟਾਇਰ ਹੈ ਜੀ ਇਹਦੇ।
ਮਾਡਲ ਸਤਾਰਾਂ, ਐਸ ਦਸ, ਕੰਡੀਸ਼ਨ ਦੀ ਗੱਡੀ ਬਹੁਤ ਵਧੀਆ। ਅੰਦਰੋਂ ਚੈੱਕ ਕਰੋ ਬਾਈ, ਸੀਟ ਕਵਰ ਬਹੁਤ ਵਧੀਆ, ਸੱਤਰ ਮੈਟ ਤੇ ਅੰਦਰੋਂ ਚੈੱਕ ਕਰੋ, ਇੰਟੀਰੀਅਰ ਕਿੰਨਾ ਸੋਹਣਾ ਬਣਾਇਆ ਪਿਆ।
ਛੱਤ ਵੀ ਦਿਖਾ ਦਿਓ।
ਸਤਾਰਾਂ ਮਾਡਲ, ਸੈਕੰਡ ਓਨਰ, ਐਸ ਦਸ।
ਹਾਂਜੀ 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 ਹਾਂਜੀ
ਛੱਤ ਕਾਲੀ ਕਰਾਈ ਹੋਈ ਆ। ਤੇ ਰੇਟ ਕੀ ਆ ਵੀਰੇ ਗੱਡੀ ਦਾ?
ਰੇਟ ਸਰ ਸਾਢੇ ਦਸ ਲੱਖ ਰੁਪਈਆ ਡਿਮਾਂਡ ਹੈ ਜੀ ਆਪਣੀ।
ਹਾਂ,
ਠੀਕ ਹੈ ਜੀ, ਬਾਕੀ ਪੂਰਾ ਮਾਨਤਾਨ ਕਰ ਦਾਂਗੇ ਜੀ।
ਮੌਕੇ ਤੇ ਵਧੀਆ ਮਾਨਤਾਨ ਕੀਤਾ ਜਾਊਗਾ।
ਵਧੀਆ ਮਾਨਤਾਨ ਕਰਕੇ ਦੇ ਦਾਂਗੇ ਕਾਰ ਜੀ। ਕਾਰ ਬਹੁਤ ਨਵੀਂ ਹੈ ਜੀ, ਇਸ ਦੀ ਗਾਰੰਟੀ ਹੈ ਜੀ।
ਹੂੰ ਜਿਹੜਾ ਵੀਰ ਦਸ ਲੱਖ ਦੇ ਬਜਟ ਦੇ ਵਿੱਚ ਕਾਰ ਲੱਭਦਾ ਨਾ ਸਕਾਰਪੀਓ, ਆਹ ਗੱਡੀ ਵੱਲ ਬਈ ਆ ਜਾਓ, ਬਹੁਤ ਵਧੀਆ ਕੰਡੀਸ਼ਨ ਚ ਕਾਰ ਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ।
ਤੇ ਅੱਗੇ ਖੜੀ ਆ ਚਿੱਟੇ ਰੰਗ ਦੀ ਥਾਰ, ਦੱਸਿਓ ਵੀਰੇ।
ਥਾਰ ਜੀ, ਇਹ ਥਾਰ ਦੋ ਹਜ਼ਾਰ ਤੇਈ ਮਾਡਲ ਹੈ ਜੀ, ਫੋਰ ਬਾਈ ਫੋਰ ਹੈ ਜੀ।
ਹੂੰ ਠੀਕ ਹੈ।
ਠੀਕ ਹੈ ਜੀ, ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਕਾਰ ਹੈ ਜੀ।
ਹੂੰ
ਰੂਬੀਕੌਨ ਦੀ ਗ੍ਰਿਲ ਲੱਗੀ ਹੈ ਜੀ, ਯੋਕੋਹਾਮਾ ਦੇ ਟਾਇਰ ਪਏ ਹੋਏ ਹੈ।
ਹਾਂ,
ਬੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਫਸਟ ਓਨਰ ਹੈ ਜੀ।
ਫਸਟ ਓਨਰ ਆ, ਬੱਤੀ ਹਜ਼ਾਰ ਚੱਲੀ ਆ, ਯੋਕੋਹਾਮਾ ਜੀਓਲੈਂਡਰ ਟਾਇਰ, ਫੋਰ ਬਾਈ ਫੋਰ ਮੈਨੂਅਲ।
ਹਾਂਜੀ, ਫੁੱਲ ਇੰਸ਼ੋਰੈਂਸ ਹੈ ਜੀ। ਹਾਂਜੀ ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ ਕੰਡੀਸ਼ਨ ਦੀ ਗੱਡੀ, ਇਹ ਵੀ ਬਹੁਤ ਸਾਫ ਸੁਥਰੀ ਆ। ਤੇ ਵੀਰੇ ਰੇਟ ਕੀ ਹੈ ਇਹਦਾ?
ਇਹਦਾ ਰੇਟ ਹੈ ਜੀ, ਡਿਮਾਂਡ ਹੈਗੀ ਹੈ ਜੀ ਆਪਣੀ ਚੌਦਾਂ ਲੱਖ ਰੁਪਏ ਦੀ।
ਠੀਕ ਹੈ।
ਠੀਕ ਹੈ ਜੀ, ਬਾਕੀ ਮਾਨਤਾਨ ਕਰ ਦਾਂਗੇ ਜੀ। ਡਿਮਾਂਡ ਨਹੀਂ, ਸੌਰੀ, ਮਤਲਬ ਰੇਟ ਦੇਣ ਵਾਲਾ ਚੌਦਾਂ ਲੱਖ ਰੁਪਏ ਜੀ, ਬਾਕੀ ਮਾਨਤਾਨ ਕਰ ਦਾਂਗੇ।
ਚੌਦਾਂ ਲੱਖ ਚੋਂ ਵਧੀਆ ਮਾਨਤਾਨ ਹੋ ਜਾਊਗਾ।
ਹਾਂ ਹਾਂ
ਤੇਈ ਮਾਡਲ, ਪਹਿਲੇ ਨਾਂ ਦੀ ਕਾਰ ਹੈ।
ਹਾਂਜੀ, ਪਹਿਲੇ ਨਾਂ ਦੀ ਕਾਰ ਹੈ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਥਾਰ।
ਇਹ ਬਾਈ ਬਟਾ ਤੇਈ ਹੈ ਜੀ, ਫੋਰ ਬਾਈ ਫੋਰ ਆਟੋਮੈਟਿਕ, ਪੀ ਬੀ ਤਰਤਾਲੀ ਜੀ, ਡਬਲ ਜ਼ੀਰੋ ਤਰਤਾਲੀ।
ਹੂੰ ਠੀਕ ਹੈ,
ਪਹਿਲਾਂ ਨੰਬਰ ਦੇਖ ਲਓ ਜੀ, ਲੱਖ ਰੁਪਏ ਦਾ ਨੰਬਰ ਹੈ ਜੀ।
ਨੰਬਰ ਸੋਲਾਂ, ਬਿਲਕੁਲ।
ਠੀਕ ਹੈ ਜੀ, ਓਨਰ ਵੀ ਫਸਟ ਹੈ ਜੀ।
ਤੇ ਓਨਰ ਇਹ ਵੀ ਫਸਟ ਆ।
ਇਹ ਅੜਤਾਲੀ ਹਜ਼ਾਰ ਚੱਲੀ ਹੈ ਜੀ,
ਬਾਈ ਬਟਾ ਤੇਈ, ਫੋਰ ਬਾਈ ਫੋਰ ਆਟੋਮੈਟਿਕ ਦੇ ਵਿੱਚ ਸਭ ਤੋਂ ਟੌਪ ਮਾਡਲ, ਡੀਜ਼ਲ ਦੀ ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ, ਓਨਰ ਫਸਟ ਹੈ ਬਾਈ।
ਓਨਰ ਫਸਟ ਹੈ ਜੀ।
ਕਰੋ ਜੀ ਚੈੱਕ। ਤੇ ਰੇਟ ਵੀਰੇ ਕੀ ਹੈ ਇਹਦਾ?
ਇਹਦਾ ਰੇਟ ਹੀ ਸਾਢੇ ਚੌਦਾਂ ਲੱਖ ਰੁਪਏ ਜੀ।
ਸਾਢੇ ਚੌਦਾਂ ਲੱਖ।
ਹਾਂਜੀ, ਦੇਣ ਵਾਲਾ ਮੁੱਲ ਹੈ ਜੀ, ਡਿਮਾਂਡ ਪੰਦਰਾਂ ਲੱਖ ਰੁਪਏ ਦੀ।
ਠੀਕ ਹੈ, ਸਾਢੇ ਚੌਦਾਂ ਚ ਮਾਨਤਾ ਨਾਲ ਜਿਹੜਾ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਨਹੀਂ, ਸਾਢੇ ਚੌਦਾਂ ਦਵਾਂਗੇ ਜੀ, ਪੰਦਰਾਂ ਲੱਖ ਡਿਮਾਂਡ ਹੈ ਜੀ।
ਹੈ ਚੱਲ ਫਿਰ ਵੀ ਬੰਦਾ ਦੂਰੋਂ ਚੱਲ ਕੇ ਆਉਂਦਾ, ਕੁਛ ਤਾਂ ਮਾੜਾ ਮੋਟਾ।
ਉਹ ਪਹਿਲਾਂ ਹੀ ਘਟਾ ਦੇ ਜੀ, ਪੰਦਰਾਂ ਲੱਖ ਰੁਪਏ ਕਹਿੰਦੇ ਉਦਾਂ ਦਾ ਜੀ।
ਠੀਕ ਹੈ, ਹੋ ਜਾਊਗਾ ਮੌਕੇ ਤੇ ਮਾੜਾ ਮੋਟਾ ਤੁਹਾਡਾ, ਟੈਨਸ਼ਨ ਨਹੀਂ ਲੈਣੀ।
ਹਾਂਜੀ, ਨਹੀਂ, ਇਹ ਤਾਂ ਗਾਣਾ ਕਰੋ।
ਅੱਛਾ, ਡਾਊਨ ਪੇਮੈਂਟ ਦੱਸੋ ਇਹਨਾਂ ਦੀ ਕਿੰਨੀ?
ਡਾਊਨ ਪੇਮੈਂਟ ਦੋ ਲੱਖ ਰੁਪਏ ਦੇ ਦਿਓ ਜੀ, ਆਉਂਦੀ ਦੋ ਲੱਖ ਜੀ, ਬਾਕੀ ਲੋਨ ਹੋ ਜਾਏਗਾ।
ਉਹਦੀ ਵੀ ਦੋ ਲੱਖ, ਬਾਕੀ ਹੋ ਜਾਊਗਾ ਲੋਨ।
ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਆ ਗਈ ਵੈਨਿਊ, ਦੱਸਿਓ ਵੀਰੇ।
ਇਹ ਵੈਨਿਊ ਦੋ ਹਜ਼ਾਰ ਵੀਹ ਮਾਡਲ ਹੈ ਜੀ, ਐਸ ਐਕਸ ਏ ਸਨਰੂਫ ਵਾਲੀ।
ਠੀਕ ਹੈ। ਹੂੰ
ਇਹ ਵੀ ਜਮਾਂ ਨਵੀਂ ਹੈ ਜੀ, ਫਸਟ ਓਨਰ ਹੈ ਜੀ, ਅੱਸੀ ਹਜ਼ਾਰ ਚੱਲੀ ਹੈ ਜੀ।
ਅੱਸੀ ਹਜ਼ਾਰ ਚੱਲੀ ਆ, ਉਨਾਨਵੇਂ ਉਨਾਨਵੇਂ ਪੇਡ ਨੰਬਰ ਹੈ।
ਹਾਂਜੀ ਹਾਂਜੀ
ਕੰਡੀਸ਼ਨ ਦੀ ਗੱਡੀ ਸਾਫ ਸੁਥਰੀ, ਟਾਇਰ ਨਵੇਂ ਨੇ, ਦਿਖਾ ਦੀ ਬਾਈ।
ਬਿਲਕੁਲ ਜੀ, ਬਿਲਕੁਲ।
ਜੇਕੇ ਦੇ ਨਵੇਂ ਟਾਇਰ ਪਏ ਹੋਏ ਨੇ ਬਾਈ। ਸਨਰੂਫ ਵਾਲੀ ਗੱਡੀ ਆ ਡੀਜ਼ਲ ਦੇ ਵਿੱਚ।
ਹਾਂਜੀ ਹਾਂਜੀ।
ਓਨਰ ਫਸਟ ਹਨਾ?
Owner first.
ਦਿਖਾ ਬਈ, sunroof, push button start, steering control, cruise control, feature ਸਾਰੀ ਆ ਗਏ। ਡੀਜ਼ਲ ਦੀ ਗੱਡੀ ਆ ਤੇ ਡੀਜ਼ਲ ਦੇ ਵਿੱਚ ਐਵਰੇਜ ਵੈਨਿਊ ਦੀ ਬਹੁਤ ਆ। ਤੇ ਵੀਰੇ, ਰੇਟ ਕੀ ਹੈ?
ਅੱਠ ਲੱਖ ਰੁਪਈਆ ਜੀ।
ਅੱਠ ਲੱਖ?
ਹਾਂਜੀ ਹਾਂਜੀ।
ਠੀਕ ਹੈ, ਇਹ ਚੋਂ ਤਾਂ ਮਾਣ ਤਾਨ ਹੋਊਗਾ?
ਐਂ ਚੋਂ ਕਰ ਦਾਂਗੇ ਮਾਣ।
ਠੀਕ ਹੈ।
ਮਤਲਬ ਮਾਣ ਤਾਨ ਨਹੀਂ ਹੋਊਗਾ।
ਹਾਂ, ਮਾਣ ਤਾਨ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਕਰੇਟਾ।
ਕਰੇਟਾ ਜੀ, ਇਹ ਆਟੋ ਹੈ ਜੀ।
ਜੀ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਆਟੋਮੈਟਿਕ ਹੈ ਜੀ।
ਠੀਕ ਹੈ।
ਪੈਂਹਠ ਛਿਆਹਠ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਨਵੀਂ ਗੱਡੀ ਹੈ ਜਮਾਂ ਜੀ।
ਓਨਰ ਇਹਦਾ ਹੀ ਫਸਟ ਆ?
ਉਹ ਨਹੀਂ, ਇਹ ਓਨਰ, ਸੌਰੀ, ਸੈਕਿੰਡ ਓਨਰ ਹੈ।
ਠੀਕ ਹੈ।
ਹਾਂਜੀ ਹਾਂਜੀ। ਕਾਰ ਜਮਾਂ ਨਵੀਂ ਹੈ ਜੀ। ਕੋਈ ਆਟੋ ਦਾ ਸ਼ੌਕੀਨ ਬੰਦਾ ਹੋਵੇ, ਆਟੋ ਲੈਣ ਵਾਲਾ, ਉਹਦੇ ਲਈ ਬਹੁਤ ਬੈਸਟ ਕਾਰ ਹੈ।
ਠੀਕ ਹੈ। ਹੂੰ ਇਹ ਟੌਪ ਮਾਡਲ ਆ ਗਿਆ?
ਟੌਪ ਮਾਡਲ ਆ ਗਿਆ ਜੀ, ਸਨਰੂਫ ਵਾਲੀ ਹੈ ਜੀ।
ਸਨਰੂਫ ਵਾਲੀ ਕਰੇਟਾ ਡੀਜ਼ਲ ਦੇ ਵਿੱਚ ਆਟੋਮੈਟਿਕ ਟੌਪ ਮਾਡਲ ਗੱਡੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਇਹਦਾ ਰੇਟ ਕੀ ਹੈ ਫਿਰ?
ਇਹ ਸਾਢੇ ਨੌਂ ਲੱਖ ਰੁਪਈਆ ਜੀ।
ਸਾਢੇ ਨੌਂ ਲੱਖ, ਉੱਨੀ ਮਾਡਲ ਦਾ।
ਉੱਨੀ ਮਾਡਲ ਦਾ ਜੀ।
ਠੀਕ ਹੈ ਜੀ, ਮਾਣ ਤਾਨ ਹੋ ਜਾਊਗਾ ਬਾਈ?
ਹੋ ਜਾਊਗਾ ਜੀ, ਹੋ ਜਾਊਗਾ।
ਤੇ ਡਾਊਨ ਪੇਮੈਂਟ ਇਹਦੇ ਵਾਸਤੇ?
ਡੇਢ ਲੱਖ ਰੁਪਏ ਦੇ ਦੇ।
ਡੇਢ ਲੱਖ।
ਹਾਂਜੀ, ਬਾਕੀ ਹਾਂਜੀ।
ਠੀਕ ਹੈ ਜੀ। ਤੇ ਆਹ ਕਰੇਟਾ?
ਇਹ ਪੰਦਰਾਂ ਮਾਡਲ ਜੀ, ਇੱਕ ਪੁਆਇੰਟ ਚਾਰ ਐਸ।
ਠੀਕ ਹੈ।
ਇਹ ਵੀ ਜਮਾਂ ਨਵੀਂ ਹੈ, ਦੂਜੇ ਨਾਂ ਦੀ ਹੈ ਜੀ।
ਹੂੰ
ਠੀਕ ਹੈ ਜੀ। ਇਹ ਕਾਰ ਆਪਾਂ ਦੇ ਦਾਂਗੇ ਜੀ ਛੇ ਲੱਖ ਰੁਪਏ ਦੀ।
ਛੇ ਲੱਖ ਦੀ।
ਹਾਂਜੀ, ਹਾਂਜੀ ਹਾਂਜੀ।
ਪੰਦਰਾਂ ਮਾਡਲ। ਠੀਕ ਹੈ, ਡੀਜ਼ਲ ਦੀ ਕਾਰ ਆ, ਇੱਕ ਪੁਆਇੰਟ ਚਾਰ ਇੰਜਨ ਦੇ ਵਿੱਚ ਬਾਈ, ਵੱਧ ਐਵਰੇਜ ਵਾਲੀ।
ਹਾਂਜੀ ਹਾਂਜੀ।
ਦਿਖਾ ਬਾਈ ਅੰਦਰੋਂ ਗੱਡੀ। ਸੀਟ ਕਵਰ ਵਧੀਆ, ਇੰਟੀਰੀਅਰ ਪੂਰਾ ਸਾਫ ਸੁਥਰਾ, ਨੀਟ ਐਂਡ ਕਲੀਨ ਗੱਡੀ ਹੈ। ਤੇ ਛੇ ਲੱਖ ਚੋਂ ਮਾਣ ਤਾਨ ਹੋ ਜਾਊਗਾ ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਡਾਊਨ ਪੇਮੈਂਟ ਡੇਢ ਲੱਖ ਰੁਪਏ ਜੀ।
ਡੇਢ ਲੱਖ।
ਹਾਂਜੀ।
ਲਓ ਜੀ, ਡੇਢ ਲੱਖ ਰੁਪਇਆ ਲਿਆਇਓ ਆਹ ਕਰੇਟਾ ਵਾਸਤੇ ਤੇ ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਗੱਡੀ ਖੜੀ ਆ ਸਵਿਫਟ, ਦੱਸੋ ਵੀਰੇ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਹੂੰ
V D I A B S brake ਵਾਲੀ ਹੈ ਜੀ।
ਹੂੰ
ਠੀਕ ਹੈ ਜੀ। ਇਹ ਨੰਬਰ ਬਾਹਰ ਦਾ ਜੀ, ਇਹ N O C ਦੇ ਦਾਂਗੇ ਜੀ ਆਪਾਂ।
ਐਨਓਸੀ ਦੇ ਨਾਲ?
ਹਾਂਜੀ ਹਾਂਜੀ, N O C ਦੇ ਨਾਲ।
ਮਾਡਲ ਕਿੰਨਾ ਕਿਹਾ?
ਸਤਾਰਾਂ ਮਾਡਲ।
ਸਤਾਰਾਂ ਮਾਡਲ V D I diesel ਦੀ।
ਹਾਂਜੀ।
N O C ਦੇ ਨਾਲ ਕਿੰਨੇ ਦੀ ਦਵਾਂਗੇ ਗੱਡੀ ਆਪਾਂ?
ਇਹ ਸਾਢੇ ਚਾਰ ਲੱਖ ਰੁਪਏ ਦੀ।
ਸਾਢੇ ਚਾਰ ਲੱਖ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ ਜੀ, ਕਰੋ ਚੈੱਕ। ਟਾਇਰ ਵਧੀਆ ਨਵੇਂ ਵਰਗੇ ਕੰਟੀਨੈਂਟਲ ਦੇ ਤੇ ਸੀਟ ਕਵਰ ਵੀ ਵਧੀਆ ਪਏ ਹੋਏ ਨੇ। ਕੋਈ ਕੰਮ ਖਰਚਾ ਤਾਂ ਨਹੀਂ ਵੀਰੇ ਗੱਡੀ ਦਾ?
ਨਾ ਨਾ ਜੀ, ਬਿਲਕੁਲ ਜੀ।
ਠੀਕ ਹੈ।
ਤੁਸੀਂ ਨੰਬਰ ਲਾਉਣਾ ਕੱਲਾ ਜੀ। ਤੁਹਾਡਾ ਮਾਨ ਬਿਲਕੁਲ ਜੀ, ਬਹੁਤ ਬਹੁਤ।
ਹੂੰ ਤੇ ਲੱਖ ਰੁਪਈਆ ਬਹੁਤਾ? ਠੀਕ ਹੈ ਜੀ। ਤੇ ਆਹ ਗੱਡੀ ਦੱਸੋ।
ਮੁੱਕਦਾ ਨਹੀਂ ਆਪਾਂ ਨੂੰ। ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਹਾਂ।
ਠੀਕ ਹੈ ਜੀ। ਇਹ ਵੀ ਸੈਕਿੰਡ ਓਨਰ ਹੈ ਜੀ।
ਹੂੰ।
ਠੀਕ ਹੈ ਜੀ। ਇਹਨੂੰ ਲਾਈਟ ਟਾਇਰ ਲੱਗੇ ਹੈ ਜੀ ਐਕਸਟਰਾ।
ਠੀਕ ਹੈ।
ਜਮਾਂ ਨਵੀਂ ਕਾਰ ਹੈ ਜੀ। ਕੋਈ ਇੱਕ ਅੱਧਾ ਪੀਸ ਪੇਂਟ ਹੈਗਾ ਜੀ ਇਹਦਾ।
ਠੀਕ ਹੈ।
ਬਾਕੀ ਓਰੀਜਨਲ ਕਾਰ ਹੈ ਸਾਰੀ।
ਟਾਇਰ ਯੋਕੋਹਾਮਾ ਦੇ ਪਏ ਹੋਏ ਨੇ ਬਈ, ਵਧੀਆ ਅਲਾਏ ਲੱਗੇ ਹੋਏ ਨੇ।
ਹਾਂਜੀ,
ਸਤਾਰਾਂ ਮਾਡਲ V D I ਡੀਜ਼ਲ ਦੀ ਸਵਿਫਟ ਤੇ ਇਹਦਾ ਰੇਟ ਵੀਰੇ?
ਹਾਂਜੀ ਹਾਂਜੀ। ਇਹ ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਜੀ।
ਹਾਂ।
ਬਾਕੀ ਮਾਣ ਤਾਨ ਕਰ ਦਾਂਗੇ ਜੀ।
ਚਾਰ ਲੱਖ ਪੈਂਹਠ ਹਜ਼ਾਰ ਚ ਬਾਈ ਜੀ ਤੁਹਾਡਾ ਮਾਣ ਤਾਨ ਹੋ ਜਾਊਗਾ ਵਧੀਆ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਇਹ ਵੀ ਲੱਖ ਸਵਾ ਲੱਖ ਰੁਪਏ।
ਲੱਖ ਸਵਾ ਲੱਖ ਰੁਪਈਆ ਲਿਆਇਓ ਜੀ। ਅੱਗੇ ਆ ਗਈ ਡਿਜ਼ਾਇਰ ਕਾਰ।
ਇਹ ਡਿਜ਼ਾਇਰ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਹੂੰ
ਇਹ ਸੈਕਿੰਡ ਓਨਰ ਹੈ ਜੀ। ਨਵੀਂ, ਮਤਲਬ ਨਵੀਂ ਕਾਰ ਹੈ ਜੀ, ਬੰਪਰ ਛੱਡ ਕੇ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਬੰਪਰ ਛੱਡ ਕੇ ਅਠੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ।
ਨਵੀਂ, ਮਤਲਬ ਨਵੀਂ ਦੀ ਗਾਰੰਟੀ ਦੇਵਾਂਗੇ ਕਾਰ ਦੀ। ਕੱਲੇ ਓਨਲੀ ਬੰਪਰ ਪੇਂਟ ਹੈ।
ਠੀਕ ਹੈ।
ਕੁਝ ਨਹੀਂ ਹੈਗਾ ਜੀ ਕਾਰ।
ਠੀਕ ਹੈ ਵੀਰੇ, ਟਾਇਰ ਟੱਪਾ ਵਧੀਆ ਹਨਾ?
ਹਾਂਜੀ ਹਾਂਜੀ।
ਤੇ ਇਹ ਵੀ V D I ਆ?
ਇਹ ਵੀ V D I ਜੀ।
ਇਹ ਵੀ ਡੀਜ਼ਲ ਦੀ ਕਾਰ ਆ ਬਾਈ ਜੀ, V D I। ਕਰੋ ਚੈੱਕ, ਸੋਲਾਂ ਮਾਡਲ।
ਹਾਂਜੀ ਹਾਂਜੀ।
ਓਨਰ ਕਿਹੜਾ ਇਹਦਾ?
Owner second.
ਠੀਕ ਹੈ।
ਹਾਂਜੀ ਹਾਂਜੀ।
ਤੇ ਰੇਟ?
ਪੰਜ ਲੱਖ ਰੁਪਏ ਡਿਮਾਂਡ ਹੈ ਜੀ, ਬਾਕੀ ਮਾਣ ਤਾਨ ਕਰ ਦਾਂਗੇ ਜੀ।
ਪੰਜ ਲੱਖ ਦੇ ਵਿੱਚੋਂ ਬਾਈ ਜੀ ਹੋ ਜਾਊਗਾ ਤੁਹਾਡਾ ਮਾਣ ਤਾਨ ਤੇ ਲੱਖ ਸਵਾ ਲੱਖ ਲੈ ਆਇਓ ਡਾਊਨ ਪੇਮੈਂਟ ਦਾ, ਬਾਕੀ ਲੋਨ ਵੀ ਹੋ ਜੂ। ਅੱਗੇ ਆਈ ਟਵੰਟੀ।
ਇਹ ਆਈ ਟਵੰਟੀ ਹੈ ਜੀ, ਦੋ ਹਜ਼ਾਰ ਪੰਦਰਾਂ ਰਜਿਸਟਰਡ ਸੋਲਾਂ ਜੀ, ਆਸਤਾ ਮਾਡਲ ਹੈ, ਪੁਸ਼ ਬਟਨ ਸਟਾਰਟ ਵਾਲੀ ਜੀ।
ਪੰਦਰਾਂ ਬਟਾ ਸੋਲਾਂ।
ਪੰਦਰਾਂ ਬਟਾ ਸੋਲਾਂ ਜੀ। ਇੰਸ਼ੋਰੈਂਸ ਇਹਦਾ ਹੈਗਾ ਜੀ। ਇਹ ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਫਸਟ ਓਨਰ ਹੈ ਜੀ।
Owner first.
ਹਾਂਜੀ।
ਟਾਇਰ ਯੋਕੋਹਾਮਾ ਦੇ ਵਧੀਆ ਪਏ ਨੇ।
ਟਾਇਰ ਬਿਲਕੁਲ ਨਵੇਂ ਪਏ ਜੀ।
ਹੂੰ
ਮਤਲਬ ਨਵੀਂ ਮਤਲਬ ਨਵੀਂ ਗੱਡੀ ਹੈ ਜੀ ਬਿਲਕੁਲ।
ਡੀਜ਼ਲ ਦੀ ਹੈ ਨਾ?
ਹਾਂ, ਡੀਜ਼ਲ ਦੀ।
ਠੀਕ ਹੈ ਜੀ, ਤੇ ਰੇਟ ਵੀਰੇ?
ਇਹ ਸਾਢੇ ਪੰਜ ਲੱਖ ਰੁਪਏ ਜੀ।
ਸਾਢੇ ਪੰਜ ਲੱਖ।
ਹਾਂਜੀ ਹਾਂਜੀ।
ਸੋਲਾਂ ਮਾਡਲ ਆਸਤਾ, ਪੁਸ਼ ਬਟਨ ਸਟਾਰਟ, ਸਾਢੇ ਪੰਜ ਲੱਖ ਦੀ ਮਿਲ ਜੂਗੀ।
ਹਾਂਜੀ।
ਤੇ ਲੱਖ ਸਵਾ ਲੱਖ ਡਾਊਨ ਪੇਮੈਂਟ।
ਬਿਲਕੁਲ ਸਰ, ਬਿਲਕੁਲ।
ਬਾਕੀ ਹੋ ਜੂਗਾ ਲੋਨ।
ਬਾਕੀ loan ਜੀ।
ਇਹਨਾਂ ਚੋਂ ਬਾਈ ਜੀ ਕੋਈ ਵੀ ਗੱਡੀ ਲੈਣੀ ਆ, ਤੁਸੀਂ ਆਉਣਾ ਫਿਰੋਜ਼ਪੁਰ ਸ਼ਹਿਰ ਸੰਧੂ ਮੋਟਰ ਦੇ ਉੱਤੇ, ਸਕਰੀਨ ਤੇ ਚੱਲਦੇ ਰਹੇ ਨੰਬਰ ਤੇ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।